ਬੇਬੇ ਨਾਨਕੀ Guru ਨਾਨਕ ਦੀ ਵੱਡੀ ਭੈਣ ਸੀ। ਇੱਕ ਵਾਰੀ ਕਹਿ ਦੇ waheguru. ਖੈਰ, ਇੱਕ ਦਿਨ ਨਾਲ ਦੀਆਂ ਸਖੀਆਂ ਦੇ ਨਾਲ ਖੇਡਦੇ ਖੇਡਦੇ ਬੇਬੇ ਨਾਨਕੀ Guru ਨਾਨਕ ਜੀ ਨੂੰ ਇਸੇ ਕਰਕੇ ਆਪਣਾ ਰੱਬ ਮੰਨਦੀ ਰਹੀ। ਨਾਲ ਦੀਆਂ ਸਖੀਆਂ ਸਹੇਲੀਆਂ ਨਾਲ ਖੇਡ ਰਹੀ ਹੈ। ਖੇਡਦੇ ਖੇਡਦੇ ਆਪਣੀ ਉਮਰ ਦੀਆਂ ਬੱਚੀਆਂ ਨਾਲ, ਸਹੇਲੀਆਂ ਨਾਲ, ਬਾਕੀ ਇੱਕ ਦੋ ਸਹੇਲੀਆਂ ਲੜ ਪਈਆਂ। ਉਹਨਾਂ ਨੇ ਨਾਲ ਦੀਆਂ ਨੂੰ ਆਖਿਆ ਸੀ, ਅਸੀਂ ਨਾਨਕੀ ਨਾਲ ਨਹੀਂ ਖੇਡਣਾ, ਇਹਦਾ ਤੇ ਕੋਈ ਵੀਰ ਨਹੀਂ ਹੈਗਾ, ਇਹਦਾ ਕਿਹੜਾ ਕੋਈ ਭਰਾ ਹੈ। ਪਰ ਉਹਨਾਂ ਮੂਰਖਾਂ ਨੂੰ ਕੀ ਪਤਾ ਸੀ ਇਹਦੇ ਘਰ ਦੇ ਵਿੱਚ ਤੇ ਉਸ ਵੀਰ ਨੇ ਅਵਤਾਰ ਧਾਰਨ ਕਰਨਾ। ਇਸ ਬੇਬੇ ਨਾਨਕੀ ਦੀ ਮਾਂ ਦੀ ਕੁੱਖ ਤੋਂ ਉਸ ਵੀਰ ਨੇ ਅਵਤਾਰ ਧਾਰਨ ਕਰਨਾ ਜਿਹਨੇ ਲੱਖਾਂ ਉਹਨਾਂ ਮਾਵਾਂ ਨੂੰ ਪੁੱਤਰਾਂ ਦੀਆਂ ਦਾਤਾਂ ਦੇਣੀਆਂ ਹਨ ਜਿਨ੍ਹਾਂ ਦੇ ਘਰ ਔਲਾਦ ਨਹੀਂ ਹੈ। ਆਖਿਆ ਇਹਦਾ ਕਿਹੜਾ ਵੀਰ ਹੈ। ਉਹ ਖੈਰ ਆਪਸੇ ਲੜ ਪਈਆਂ, ਰੋਂਦੀ ਬੇਬੇ ਨਾਨਕੀ ਘਰ ਆਈ। ਮਾਤਾ ਤ੍ਰਿਪਤਾ ਨੇ ਪੁੱਛਿਆ, ਬੇਟੀ ਰੋਈ ਕਿਉਂ? ਆਖਿਆ ਮਾਤਾ ਖੇਡਦੇ ਖੇਡਦੇ ਸਖੀਆਂ ਨੇ ਆਖਿਆ ਇਹਦੇ ਨਾਲ ਨਹੀਂ ਖੇਡਣਾ, ਨਾਨਕੀ ਦੇ ਨਾਲ ਨਹੀਂ ਖੇਡਣਾ, ਨਾਨਕੀ ਦਾ ਕਿਹੜਾ ਕੋਈ ਵੀਰ ਹੈ। ਖੈਰ Guru ਕੀ ਸੰਗਤ, ਸਮੇਂ ਦੇ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਸਨ। ਧਰਮ ਦੇ ਚਾਰੇ ਪਹਿਰ ਉਦੋਂ ਖਤਮ ਹੋ ਚੁੱਕੇ ਸਨ। ਕੂੜ ਮਾਵਸ ਸੱਚ ਚੰਦਰਮਾ, ਮੱਸਿਆ ਵਾਲੀ ਰਾਤ ਨੂੰ ਚੰਦਰਮਾ ਨਜ਼ਰ ਨਹੀਂ ਆਉਂਦਾ, ਤੇ ਮੱਸਿਆ ਦੀ ਰਾਤ ਹੈ ਜਿਹੜੀ ਹਨੇਰੀ ਹੁੰਦੀ ਹੈ। ਕਹਿੰਦੇ ਨੇ ਕੂੜ ਦੀ ਮੱਸਿਆ ਚੜੀ ਸੀ ਸੰਸਾਰ ਦੇ ਉੱਤੇ, ਤੇ ਸੱਚ ਦਾ ਚੰਦਰਮਾ ਦੀਸੇ ਨਹੀਂ ਕੇ ਚੜਿਆ। ਚੰਦਰਮਾ ਸੱਚ ਦਾ ਨਜ਼ਰ ਨਾ ਆਵੇ, ਕੂੜ ਵਾਲੀ ਚੜੀ ਮੱਸਿਆ। ਸੱਚ ਦਾ ਨਜ਼ਰ ਨਾ ਆਵੇ, ਕੂੜ ਵਾਲੀ ਚੜੀ ਮੱਸਿਆ, ਚੰਦਰਮਾ ਸੱਚ ਦਾ ਨਜ਼ਰ ਨਾ। ਖੈਰ Guru ਕੀ ਸੰਗਤ, ਸਮਾਂ ਸੰਸਾਰ ਦੀ ਹਾਲਤ ਬਹੁਤੀ ਚੰਗੀ ਨਹੀਂ ਸੀ। ਖੈਰ ਇਧਰ ਬੇਬੇ ਨਾਨਕੀ ਨੇ ਮਾਤਾ ਨੂੰ ਬੇਨਤੀ ਕੀਤੀ, ਮਾਤਾ ਮੇਰਾ ਵੀਰ ਹੁੰਦਾ ਮੈਨੂੰ ਕਹਿ, ਬੋਲ ਬੋਲ ਤਾਂ ਨਾ ਬੋਲਦੀਆਂ ਮੇਰੀਆਂ ਸਖੀਆਂ ਸਹੇਲੀਆਂ। ਮਾਤਾ ਤ੍ਰਿਪਤਾ ਨੇ ਆਖਿਆ, ਬੇਟਾ waheguru ਦੇ ਘਰ 'ਚ ਕੀ ਨਹੀਂ ਹੈ। ਬੇਬੇ ਨਾਨਕੀ ਨੇ ਆਖਿਆ, ਮਾਤਾ ਫਿਰ ਆਖਿਆ ਆਪਾਂ ਅਰਦਾਸ ਕਰੀਏ। ਬੇਬੇ ਨਾਨਕੀ ਨੇ ਆਖਿਆ, ਜੇ ਤੂੰ ਪੁੱਤ ਮੰਗਣਾ, ਮੈਂ ਵੀਰ ਮੰਗਣਾ, ਤੂੰ ਪਰਮੇਸ਼ਰ ਨੂੰ ਕਹੀਂ ਮੈਨੂੰ ਤੇਰੇ ਵਰਗਾ ਪੁੱਤ ਚਾਹੀਦਾ। ਇੱਕ ਵਾਰੀ ਕਹਿ ਦੇ waheguru.
ਤੇ ਮੈਂ ਅਰਦਾਸ ਕਰਦੀ ਹਾਂ ਕਿ ਮੈਨੂੰ ਤੇਰੇ ਵਰਗਾ ਵੀਰ ਚਾਹੀਦਾ ਹੈ। ਆਖਿਆ ਠੀਕ ਹੈ। ਜਦੋਂ ਗੱਲ ਦੇ ਵਿੱਚ ਪੱਲੂ ਪਾ ਕੇ ਬੇਨਤੀ ਕੀਤੀ, ਕਿਤੇ ਸਮਾਂ ਬਣਿਆ ਵਿਚਾਰ ਕਰਾਂਗੇ, ਬੜੀ ਗਹਿਰੀ ਬੈਕਗਰਾਉਂਡ ਹੈ ਇਹਦੇ ਪਿੱਛੇ। ਖੈਰ ਉਧਰ ਨਾ ਜਾਈਏ, ਇੱਧਰ ਨੂੰ ਜਾਈਏ, ਕਿਉਂਕਿ ਅੱਜ ਆਪਾਂ Guru ਨਾਨਕ ਜੀ ਦਾ ਗੁਰਪੁਰਬ ਮਨਾ ਰਹੇ ਹਾਂ। ਗੱਲ ਦੇ ਵਿੱਚ ਬੇਨਤੀ ਕੀਤੀ, ਪੱਲੂ ਪਾ ਕੇ ਬੇਨਤੀ ਕੀਤੀ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਅਰਦਾਸ ਦਰਗਾਹ ਦੇ ਵਿੱਚ ਸੁਣੀ ਗਈ।
ਜਨ ਕੀ ਅਰਦਾਸ ਜੀ ਬਿਰਤੀ ਨਾ ਹੋਵੇ ਕਬਹੂ, ਜਨ ਕੀ ਅਰਦਾਸ ਜੀ ਬਿਰਤੀ ਨਾ ਹੋਵੇ ਕਬਹੂ। ਜਨ ਕੀ ਅਰਦਾਸ ਜੀ ਬਿਰਤੀ ਨਾ ਹੋਵੇ ਕਬਹੂ, ਜਨ ਕੀ ਅਰਦਾਸ ਜੀ ਬਿਰਤੀ ਨਾ ਹੋਵੇ ਕਬਹੂ।
ਸਮਾਂ ਬੀਤਦਾ ਸਮਾਂ ਨਾ ਲੱਗਾ, ਮਾਤਾ ਤ੍ਰਿਪਤਾ ਦੀ ਕੁੱਖ ਹਰੀ ਹੋ ਗਈ। ਉਹ ਸਮਾਂ ਆ ਗਿਆ ਜਦੋਂ ਨਿਰੰਕਾਰ ਨੇ ਮਾਤਾ ਤ੍ਰਿਪਤਾ ਦੀ ਕੁੱਖ ਨੂੰ ਭਾਗ ਲਾਉਣੇ ਸਨ। ਇੱਕ ਵਾਰੀ ਕਹਿ ਦਿਓ waheguru. ਕਈ ਜਨਮ ਸਾਖੀਆਂ ਦੇ ਵਿੱਚ ਲਿਖਿਆ ਕਿ Guru ਨਾਨਕ Sahib ਦਾ ਜਿਹੜਾ ਪ੍ਰਗਟ ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਅਸਲ ਮਾਇਨਿਆਂ 'ਚ Guru ਨਾਨਕ Sahib ਜੀ ਕੱਤਕ ਦੇ ਮਹੀਨੇ 'ਚ ਆਏ। ਕਈਆਂ ਦੇ ਵਿੱਚ ਜਨਮ ਸਾਖੀ ਦੇ ਸ਼ੁਰੂ 'ਚ ਵੀ ਲਿਖਿਆ ਕਿ Guru ਨਾਨਕ Sahib ਦਾ ਜਨਮ ਹੈ ਕੋਈ ਵਿਸਾਖ ਮਹੀਨੇ ਦਾ ਮੰਨਦਾ, ਕੋਈ ਕਿਸੇ ਦਾ ਮੰਨਦਾ। ਅਸਲ ਮਾਇਨਿਆਂ ਵਿੱਚ ਹਿੰਦੂ ਮਤ ਦੇ ਵਿੱਚ ਇੱਕ ਜਨਮ ਪੱਤਰੀ ਬਣਾਈ ਜਾਂਦੀ ਹੈ। ਇੱਕ ਵਾਰੀ ਕਹਿ ਦੇ waheguru. ਉਹ ਅਸਲ ਮਾਇਨੇ ਵਿੱਚ ਉਹ ਤਾਂ ਲਿਖ ਦਿੱਤੀ, ਲਿਖੀ ਗਈ। ਉਹ ਅਸਲ 'ਚ ਕੁਝ ਸਮੇਂ ਤੋਂ ਬਾਅਦ ਉਹ ਜਨਮ ਪੱਤਰੀ ਤਿਆਰ ਕੀਤੀ ਜਾਂਦੀ ਹੈ। ਹਿੰਦੂ ਮਤ ਦੇ ਲੋਕ ਨੇ ਜਿਹੜੇ, ਕਿਉਂਕਿ Baba ਜੀ ਦੇ ਪਿਤਾ ਦਾ ਨਾਂ ਕਲਿਆਣ ਦਾਸ, ਵੈਸੇ ਅਸੀਂ ਮਹਿਤਾ ਹੀ ਕਹਿ ਦਿੰਦੇ ਹਾਂ, ਮਹਿਤਾ ਜੀ ਕਹਿ ਦਿੰਦੇ ਹਾਂ। ਰਾਏ ਸੀ, ਆਪ ਬੇਦੀ ਸਨ, ਮਾਫ ਕਰਨਾ, ਮਹਿਤਾ ਆਪ ਦੀ ਗੋਤ ਸੀ। ਇਸੇ ਕੁਲ 'ਚ Guru ਨਾਨਕ ਜੀ ਨੇ ਅਵਤਾਰ ਧਾਰਨ ਕੀਤਾ। ਖੈਰ ਕੱਤਕ ਦੇ ਮਹੀਨੇ ਨੂੰ ਹਿੰਦੂ ਮਤ ਦੇ ਲੋਕ ਚੰਗਾ ਨਹੀਂ ਸਮਝਦੇ। ਇੱਕ ਵਾਰੀ ਕਹਿ ਦੇ waheguru. ਕੱਤਕ ਦੇ ਮਹੀਨੇ ਨੂੰ ਆਮ ਬਹੁਤ ਘੱਟ ਲੋਕਾਂ ਨੂੰ ਪਤਾ ਹੈ, ਕੱਤਕ ਦੇ ਮਹੀਨੇ ਨੂੰ ਮਾਫ ਕਰਨ ਲੋਕੀ ਚੰਗਾ ਨਹੀਂ ਸਮਝਦੇ। ਕੱਤਕ ਦਾ ਮਹੀਨਾ ਵੀ ਰੋਇਆ। ਇਹਨੇ ਆਖਿਆ ਮਹਾਰਾਜ ਮੈਨੂੰ ਕੋਈ ਚੰਗਾ ਨਹੀਂ ਸਮਝਦਾ, ਉਦੋਂ ਫਿਰ ਨਿਰੰਕਾਰ ਨੇ ਕੱਤਕ ਦੇ ਮਹੀਨੇ ਨੂੰ ਆਖਿਆ, ਤੂੰ ਘਬਰਾ ਨਾ, ਤੈਨੂੰ ਭਾਗ ਲਾਉਣ ਵਾਸਤੇ ਮੈਂ ਤੇਰੇ ਸਮੇਂ ਦੇ ਵਿੱਚ ਅਵਤਾਰ ਧਾਰਨ ਕਰਾਂਗਾ। ਕੱਤਕ ਦੀ ਪੂਰਨਮਾਸ਼ੀ ਵਾਲੇ ਦਿਨ ਜਿਹੜੀ ਹਜ਼ੂਰ ਦੇ ਅਵਤਾਰ ਧਾਰਨ ਕਰਨ ਸਮੇਂ ਦਾਈ ਸੀ, ਦਾਈ ਤੁਲਸਾਂ ਵੀ ਕਹਿ ਦਿੰਦੇ, ਦਾਸਾਂ ਵੀ ਕਹਿ ਦਿੰਦੇ। ਕਹਿੰਦੇ ਨੇ ਜਦੋਂ Guru ਬਾਬੇ ਨੇ ਰਾਤ ਦੇ Guru ਕੀ ਸੰਗਤ 1:05 ਦਾ ਸਮਾਂ ਜਦੋਂ ਨਿਰੰਕਾਰ ਨੇ ਧਾਰਨ ਕੀਤਾ, ਉਹ ਅੱਜ ਕੱਲ੍ਹ ਨਰਸਾਂ ਆ ਗਈਆਂ, ਅੱਜ ਸਾਇੰਸ ਦਾ ਜ਼ਮਾਨਾ ਹੈ, ਉਸ ਸਮੇਂ ਵਿੱਚ ਦਾਈਆਂ ਹੋਇਆ ਕਰਦੀਆਂ, ਜਿਨ੍ਹਾਂ ਨੂੰ ਦਾਈਆਂ ਕਿਹਾ ਜਾਂਦਾ। ਹਜ਼ੂਰ ਦੇ ਅਵਤਾਰ ਧਾਰਨ ਕਰਨ ਸਮੇਂ ਜਿਹੜੀ ਦਾਈ ਮੌਜੂਦ ਸੀ, ਜਦੋਂ Guru ਬਾਬੇ ਨੇ ਅਵਤਾਰ ਧਾਰਨ ਕੀਤਾ ਤੇ ਉਸ ਦਾਈ ਨੇ ਦੇਖਿਆ ਕਰੋੜਾਂ ਸੂਰਜਾਂ ਦਾ ਪ੍ਰਕਾਸ਼ ਉਸ ਕਮਰੇ 'ਚ ਹੋ ਗਿਆ। ਕਰੋੜਾਂ ਸੂਰਜਾਂ ਦਾ ਪ੍ਰਕਾਸ਼ ਤੱਕ ਕੇ, ਮਾਫ ਕਰਨਾ, ਦੇਵਤਾ ਸਰੂਪ ਦੇਵਤੇ ਫੁੱਲਾਂ ਦੀ ਵਰਖਾ ਕਰ ਰਹੇ ਨੇ, ਕੋਈ ਚੌਰ ਕਰ ਰਿਹਾ, ਕੁਝ ਕਰ ਰਿਹਾ, ਦੇਖ ਕੇ ਬੜਾ ਕੁਝ ਉਹਦੇ ਦੇਖਦੇ ਦੇਖਦੇ ਦੇਖ ਦੇਖ ਕੇ ਹੈਰਾਨ ਹੋ ਰਹੀ ਹੈ। ਇਹਨਾਂ ਪ੍ਰਕਾਸ਼ ਨੂੰ ਕੁਝ ਨਜ਼ਰ ਨਹੀਂ ਆਉਂਦਾ। ਮਾਫ ਕਰਨਾ, ਭਾਈ ਗੁਰਦਾਸ ਨੇ ਲਿਖਿਆ ਸਤਿਗੁਰੂ ਨਾਨਕ ਪ੍ਰਗਟਿਆ। ਸਾਰੇ ਪੜੋ, ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ। ਉਹ ਦੇਖਦੇ ਦੇਖਦੇ ਉਹਦੇ ਸਭ ਕੁਝ ਦੇਵਤੇ ਲੋਪ ਹੋ ਗਏ। ਖੈਰ ਦੇਖ ਕੇ ਬੜੀ ਹੈਰਾਨ ਹੋਈ। ਦਿਨ ਚੜਿਆ, ਲੋਕੀ ਵਧਾਈਆਂ ਦਿੰਦੇ ਫਿਰਦੇ ਹਨ। ਮਹਿਤਾ ਕਾਲੂ ਜੀ ਨੂੰ ਪਟਵਾਰ ਦਾ ਕੰਮ ਕਰਦੇ ਸਨ, ਬਹੁਤ ਚੰਗਾ ਕੰਮ ਸੀ ਬਾਬਾ ਜੀ ਦੇ ਪਿਤਾ ਦਾ। ਖੈਰ ਉਹ ਦਾਈ ਜਿਹੜੀ ਤੁਲਸਾਂ ਸੀ, ਲੋਕਾਂ ਨੂੰ ਘਰ ਘਰ ਦੱਸਦੀ ਫਿਰਦੀ ਹੈ, ਕਹਿੰਦੀ ਇਹਨਾਂ ਹੱਥਾਂ 'ਚ ਬੜੇ ਬੱਚਿਆਂ ਨੇ ਜਨਮ ਲਿਆ, ਮੇਰੇ ਇਹਨਾਂ ਹੱਥਾਂ 'ਚ ਬੜੇ ਬੱਚੇ ਜੰਮੇ ਨੇ, ਬੜੇ ਬੱਚਿਆਂ ਨੂੰ ਜਮਾਇਆ ਇਹਨਾਂ ਹੱਥਾਂ 'ਚ। ਜਦੋਂ ਕਿਸੇ ਦੇ ਬੱਚਾ ਪੈਦਾ ਹੁੰਦਾ ਸੀ, ਪਰ ਜੋ ਮਾਤਾ ਤ੍ਰਿਪਤਾ ਤੇ ਬੱਚਾ ਆਇਆ ਨਾ, ਮੈਨੂੰ ਤਾਂ ਕੁਝ ਹੋਰ ਹੀ ਲੱਗਦਾ। ਆ ਮੈਂ ਦੇਖਿਆ ਉਸਨੇ ਕਰੋੜਾਂ ਸੂਰਜਾਂ ਦਾ ਪ੍ਰਕਾਸ਼, ਦੇਵਤਾ ਸਰੂਪ ਦੇਵਤੇ ਦੇਖੇ, ਫੁੱਲਾਂ ਦੀ ਵਰਖਾ ਹੁੰਦੀ ਦੇਖੀ। ਸਮੇਂ ਦੇ ਹਾਲਾਤ ਹਰ ਬੰਦਾ ਦੁਖੀ ਸੀ। ਹਿੰਦੁਸਤਾਨ ਦੀ ਰਾਜਨੀਤਿਕ, ਸਮਾਜਿਕ ਔਰ Guru ਕੀ ਸੰਗਤ ਹਾਲਤ ਕੋਈ ਬਹੁਤੀ ਚੰਗੀ ਨਹੀਂ ਸੀ। ਖੈਰ Guru ਕੀ ਸੰਗਤ ਲੋਕਾਂ ਨੂੰ ਕਹਿੰਦੀ ਫਿਰਦੀ, ਭੈਣੋ, ਉਹ ਕਹਿੰਦੀ ਕੀ ਗੱਲਾਂ ਕਰਦੀ? ਕਹਿੰਦੀ ਨਹੀਂ, ਮੈਂ ਤੈਨੂੰ ਕੋਈ ਗੱਲ ਦੱਸਦੀ ਹਾਂ।
ਬਣ ਕੇ ਜੱਗ ਦਾ ਸਹਾਰਾ ਕੋਈ ਆ ਗਿਆ, ਦਾਈ ਦਾ ਤਾਂ ਦੱਸਦੀ ਫਿਰੇ। ਬਣ ਕੇ ਸਹਾਰਾ ਕੋਈ ਆ ਗਿਆ, ਦਾਈ ਦਾ ਤਾਂ ਦੱਸਦੀ ਫਿਰੇ। ਬਣ ਕੇ ਜੱਗ ਦਾ ਸਹਾਰਾ ਕੋਈ ਆ ਗਿਆ।
ਕੋਈ ਜੱਗ ਦਾ ਸਹਾਰਾ ਬਣ ਕੇ, ਸਹਾਰਾ ਬਣ ਕੇ ਆ ਗਿਆ, ਦਾਈ ਦੱਸਦੀ ਫਿਰੇ। ਕੋਈ ਬਣ ਕੇ ਸਹਾਰਾ ਜੱਗ ਦਾ ਆ ਗਿਆ, ਦਾਈ ਦੱਸਦੀ ਫਿਰੇ।
ਕਹਿੰਦਾ ਛੋਟਾ ਹੁੰਦਾ ਪੜ੍ਹਦੇ ਹੁੰਦੇ ਸਾਂ, ਵੀਰਾ ਆ ਜਾਵੇ ਭੈਣ ਦੇ ਵਿਹੜੇ ਪੁੰਨਿਆਂ ਦਾ ਚੰਨ ਬਣ ਕੇ। ਪੂਰਨਮਾਸ਼ੀ ਵਾਲੇ ਦਿਨ ਨਿਰੰਕਾਰ ਨੇ, ਪਰਮੇਸ਼ਰ ਨੇ, ਪ੍ਰਭੂ ਨੇ ਆਪਣੇ ਆਪ ਨੂੰ Guru ਨਾਨਕ ਰੂਪ ਪ੍ਰਗਟ ਕੀਤਾ। ਦਾਈ ਦਾਸਾਂ ਦੱਸਦੀ ਫਿਰਦੀ ਹੈ, ਕਹਿੰਦੀ ਮੰਨਣ ਤੇ ਨਹੀਂ ਆਉਂਦਾ। ਬੜੇ ਬੜੇ ਬੱਚੇ ਨਾ ਹੱਥਾਂ ਦੇ ਵਿੱਚ ਜਨਮੇ ਨੇ, ਬੜੇ ਬੜੇ ਬੱਚਿਆਂ ਨੇ ਜਨਮ ਲਿਆ, ਪਰ ਜੋ ਰਾਤ, ਮਾਫ ਕਰਨਾ, ਮਹਿਤਾ ਕਾਲੂ ਜੀ ਦੇ ਘਰੇ ਬੱਚੇ ਨੇ, ਮਾਤਾ ਤ੍ਰਿਪਤਾ ਦੀ ਕੁੱਖ ਨੂੰ ਭਾਗ ਲਾਏ ਨੇ। ਇਹ ਕੋਈ ਅਵਤਾਰੀ ਪੁਰਖ ਲੱਗਦਾ, ਇਹ ਕੋਈ ਅਵਤਾਰੀ ਪੁਰਖ ਲੱਗਦਾ। ਖੈਰ Guru ਕੀ ਸੰਗਤ, ਮਹਿਤਾ ਕਾਲੂ ਜੀ ਫੁੱਲੇ। Guru ਕੀ ਸੰਗਤ ਸਮਾਉਂਦੇ ਨਹੀਂ, ਬੁਢਾਪੇ ਦੇ ਵਿੱਚ ਕਿਸੇ ਦੇ ਪੁੱਤਰ ਹੋ ਜਾਏ, ਉਹਨੂੰ ਪੁੱਛ ਕੇ ਵੇਖੋ, ਉਹਦੇ ਅਰਮਾਨ ਜਵਾਨ ਹੋ ਜਾਇਆ ਕਰਦੇ ਹਨ। ਇੱਕ ਵਾਰੀ ਕਹਿ ਦੇ ਵੈਰ, ਪੈਰ ਭੁੰਜੇ ਨਹੀਂ ਲੱਗਦੇ, ਮੂੰਹ ਮੰਗੀਆਂ ਦਾਤਾਂ ਲੋਕਾਂ ਨੂੰ ਵੰਡੀਆਂ ਜਾ ਰਹੀਆਂ ਹਨ। Guru ਕੀ ਸੰਗਤ, ਖੈਰ ਕੁੱਲ ਦਾ ਪ੍ਰੋਹਤ ਹਰਦਾਸ ਸੀ। ਹਿੰਦੂ ਮਤ ਦੇ ਵਿੱਚ ਪ੍ਰੋਹਤ, ਪਹਿਲਾਂ ਪ੍ਰੋਹਤਾਂ ਨੂੰ ਪੁੱਛਿਆ ਜਾਂਦਾ, ਜਨਮ ਪੱਤਰੀ ਬਣਾਈ ਜਾਂਦੀ, ਕਈ ਗੱਲਾਂ ਪੁੱਛੀਆਂ ਜਾਂਦੀਆਂ। ਤੇ ਮਹਿਤਾ ਕਾਲੂ ਜੀ ਦੂਜੇ ਦਿਨ ਆਪਣੇ ਪ੍ਰੋਹਤ ਹਰਦਾਸ ਦੇ ਘਰੇ ਗਏ। ਉਹਨੇ ਆਖਿਆ ਵਧਾਈ ਹੋਵੇ, ਵਧਾਈ ਹੋਵੇ ਪਟਵਾਰੀ ਜੀ, ਘਰ ਬੱਚੇ ਨੇ ਜਨਮ ਲਿਆ, ਮਾਫ ਕਰਨਾ, ਕਿਤੇ ਮੂੰਹ ਮਿੱਠਾ ਤਾਂ ਕਰਾ ਦੇ, ਜਿਵੇਂ ਪੰਡਤਾਂ ਦੀ ਆਦਤ ਹੁੰਦੀ ਹੈ। ਮਾਤਾ ਜੀ ਲੱਗੇ ਕਿ ਮੈਂ ਤੇਰੇ ਵਾਸਤੇ ਲੱਡੂਆਂ ਦਾ ਪ੍ਰਸ਼ਾਦ ਲੈ ਕੇ ਆਇਆ। ਆਖਿਆ ਜੀ ਮੈਂ ਬੱਚੇ ਦੀ ਜਨਮ ਪੱਤਰੀ ਮਾਫ ਕਰਨਾ ਤਿਆਰ ਕਰਵਾਉਣੀ ਹੈ। ਅੱਜ ਕੱਲ੍ਹ ਤਾਂ ਜਣਾ ਖਣਿਆ ਪੰਡਤ ਬਣਿਆ ਫਿਰਦਾ, ਉਦੋਂ ਬੜਾ ਬੜਾ ਵਿਦਵਾਨ ਪੰਡਤ ਹੁੰਦੇ ਸਨ। ਇੱਕ ਵਾਰੀ ਕਹਦੇ ਬਾਹਰ ਜਿਹੜੇ ਜੋਤਿਸ਼ ਵਿਦਿਆ ਦੇ ਮਾਹਰ ਹੁੰਦੇ ਸਨ। ਕਰ ਆਖਿਆ ਬੱਚਾ ਕਿਸ ਵਕਤ ਅਵਤਾਰ ਧਾਰਨ ਕੀਤਾ, ਸਾਰੀਆਂ ਗੱਲਾਂ ਪੁੱਛੀਆਂ ਗਈਆਂ। ਪੰਡਤ ਨੇ ਜੋ ਵੀ ਸੀ ਆਖਿਆ, ਇੰਜ ਕਰਨਾ, ਮੈਂ ਪੋਥੀ ਵਾਚ ਕੇ ਰੱਖਾਂਗਾ ਤੇ ਤੁਸੀਂ ਇੰਜ ਕਰਨਾ, ਮੇਰੇ ਕੋਲ 2 ਦਿਨ ਠਹਿਰ ਕੇ ਤੀਜੇ ਨੂੰ ਫਲਾਣੇ ਸਮੇਂ ਆ ਜਾਣਾ। ਜਦੋਂ ਉਹਦੇ ਦੱਸੇ ਮੁਤਾਬਕ ਮਹਿਤਾ ਕਾਲੂ ਜੀ 2 ਦਿਨ ਗੁਜ਼ਰ ਗਏ, ਤੀਜੇ ਦਿਨ ਗਏ। ਪਰ ਪੰਡਤ ਹਰਦਾਸ ਨੇ ਆਖਿਆ, ਪਟਵਾਰੀ ਜੀ ਕੁਝ ਹੋਰ ਛਕਾਓ ਪਹਿਲਾਂ, ਫਿਰ ਗੱਲ ਕਰਦੇ ਹਾਂ। ਇੱਕ ਵਾਰੀ ਕਹਿ ਦਿਓ, ਕੁਝ ਹੋਰ ਛਕਾਓ ਫਿਰ ਗੱਲ ਕਰਦੇ ਹਾਂ। ਬੜਾ ਭਾਗਾਂ ਵਾਲਾ ਤੂੰ, ਬੱਚੇ ਦੇ ਲੱਛਣ ਬਹੁਤ ਤੇਜ਼ ਨੇ, ਮਾਫ ਕਰਨਾ, ਸ਼ੁਭ ਸ਼ੁਭ ਲੱਛਣ ਨੇ ਸਾਰੇ, ਮਾਫ ਕਰਨਾ। ਕਹਿੰਦੇ ਮਹਿਤਾ ਕਾਲੂ ਜੀ ਨੇ ਪੁੱਛਿਆ, ਕੋਈ ਦੱਸੋਗੇ ਵੀ ਪੰਡਤ ਜੀ ਕਿ ਗੱਲਾਂ ਗੱਲਾਂ 'ਚ ਹੀ ਟਰਕਾਈ ਜਾਓਗੇ? ਆਖਿਆ ਪੰਡਤ ਜੀ, ਸਤਯੁਗ ਦੇ ਵਿੱਚ ਅਵਤਾਰ, ਸਤਯੁਗ ਦਾ ਅਵਤਾਰ ਵਾਸਦੇਵ ਹੋਇਆ, ਵਿਸ਼ਨੂੰ ਹੋਇਆ। ਤ੍ਰੇਤਾ ਯੁੱਗ ਦੇ ਅਵਤਾਰ ਰਾਮ, 14 ਕਲਾਂ ਸੰਪੂਰਨ ਹੋਏ ਨੇ। ਦੁਆਪਰ ਯੁੱਗ ਦੇ ਅਵਤਾਰ ਕ੍ਰਿਸ਼ਨ ਭਗਵਾਨ, 16 ਕਲਾਂ ਸੰਪੂਰਨ, ਜਿਨ੍ਹਾਂ ਨੂੰ ਵਿਸ਼ਨੂੰ ਦਾ ਅਵਤਾਰ ਮੰਨਿਆ। ਪਰ ਤੇਰੇ ਘਰ ਉਸ ਅਵਤਾਰੀ ਬਾਲਕ ਨੇ ਜਨਮ ਲਿਆ, ਮਾਫ ਕਰਨਾ, ਆਖਿਆ 9 ਨਾਥ, 6 ਜਤੀ, 84 ਸਿੱਧ, 3.5 ਕਰੋੜ ਦੇਵੀ ਦੇਵਤਾ ਜਿਨ੍ਹਾਂ ਦੇ ਹੁਕਮ ਵਿੱਚ ਚੱਲੇਗਾ। ਇਹ ਨਾਨਕ ਜਿੱਥੇ ਵੀ ਜਾਏਗਾ, ਮਾਫ ਕਰਨਾ, ਧਰਤੀ ਪਵਿੱਤਰ, ਮਾਫ ਕਰਨਾ ਭਾਈ, ਬੱਚਾ ਜਿੱਥੇ ਵੀ ਜਾਏਗਾ ਧਰਤੀ ਪਵਿੱਤਰ ਹੁੰਦੀ ਜਾਏਗੀ। Guru ਕੀ ਸੰਗਤ ਸ਼ੁਭ ਲਗਨ ਦੇਖ ਕੇ, ਮਾਫ ਕਰਨਾ, ਨਾਨੇ ਤੋਂ ਮਾਫ ਕਰਨਾ, ਨਾਨਕ ਨਾਂ ਰੱਖਿਆ ਗਿਆ। ਆਖਿਆ ਇੱਕ ਹੋਰ ਗੱਲ ਦੱਸਾਂ, ਨਾਂ ਨਾਨਕ ਨਿਕਲਦਾ, ਪਰ ਨਾਨਕ ਦੇ ਅਰਥ ਇੱਕ ਮਹਾਂਪੁਰਖ ਵੀ ਕਰਿਆ ਕਰਦੇ ਸਨ। ਆਖਿਆ ਨਾਨਕ, ਜਿਹੜਾ ਨਾਨਕ ਆਖਿਆ ਕਰੇਗਾ ਨਰਕ ਨੂੰ ਨਹੀਂ ਜਾਊਗਾ। Khalsa ਜੀ, ਨਾ ਤੇਰਾ ਨਿਰੰਕਾਰ ਹੈ ਨਾਏ ਲਈਏ ਨਰਕ ਨਾ ਜਾਈਏ। ਪੰਡਤ ਨੇ ਆਖਿਆ ਪਟਵਾਰੀ ਜੀ, ਜਦੋਂ ਨਾਨਕ ਦਾ ਦੁਨੀਆ 'ਚ ਬੋਲਬਾਲਾ ਹੋਵੇਗਾ ਨਾ, ਉਦੋਂ ਤਾਂ ਤੁਸੀਂ ਮੇਰੇ ਨਾਲ ਸਿੱਧੇ ਮੂੰਹ ਗੱਲ ਵੀ ਨਹੀਂ ਕਰੋਗੇ। ਆਖਿਆ ਪੰਡਤ ਜੀ, ਆਖਿਆ ਪਟਵਾਰੀ ਜੀ ਨਵੀਂ ਗੱਲ ਦੱਸੀ ਹੈ, ਆਨੂੰ ਸਮੁੰਦਰ ਰਾਹ ਦੇ ਦੇਣਗੇ। Khalsa ਜੀ ਇੱਕ ਵਾਰੀ ਕਹਿ ਦਿਓ, ਇਹ ਸਮੁੰਦਰਾਂ ਦੇ ਉੱਤੇ ਇਸ ਤਰ੍ਹਾਂ ਚੱਲੇਗਾ ਜਿਵੇਂ ਧਰਤੀ ਤੇ ਤੁਰਿਆ ਜਾਂਦਾ। ਇਹਨੂੰ ਸਮੁੰਦਰ, ਦਰਿਆ, ਪਹਾੜ ਰਸਤੇ ਦੇ ਦੇਣਗੇ। ਮਾਫ ਕਰਨਾ Guru ਕੀ ਸੰਗਤ, ਐਸੇ ਅਵਤਾਰੀ ਬਾਲਕ ਨੇ ਤੇਰੇ ਘਰ ਜਨਮ ਲਿਆ ਜੀ।